ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਅੱਜ ਮੇਰੀ ਚੋਣ ਮੁਹਿੰਮ ਨੂੰ ਸਿਖਰਾਂ ਦੇ ਉੱਤੇ ਪਹੁੰਚਾਉਣ ਵਾਸਤੇ ਇਸ ਹਲਕੇ ਦੇ ਵਿੱਚ ਉਹਨਾਂ ਨੇ ਦਰਸ਼ਨ ਦਿੱਤੇ ਆ। ਭਾਵੇਂ ਉਹਨਾਂ ਕੋਲੇ ਅੱਜ ਕੱਲ੍ਹ Election ਦੇ ਵਿੱਚ ਸਮਾਂ ਬਹੁਤ ਘੱਟ ਹੁੰਦਾ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਪੂਰੇ ਦੋ ਦਿਨ ਚਾਰ ਰੈਲੀਆਂ ਉਹਨਾਂ ਨੇ ਅੱਜ ਕਰਨੀਆਂ ਔਰ ਚਾਰ ਰੈਲੀਆਂ ਉਹਨਾਂ ਨੇ ਕੱਲ੍ਹ ਕਰਨੀਆਂ। ਇਸ ਕਰਕੇ ਮੈਂ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਔਰ ਤੁਹਾਡਾ ਭਰਾਓ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੀ ਵਾਰੀ ਵੀ ਮੈਂ ਤੁਹਾਡੇ ਕੋਲੇ ਹਾਜ਼ਰ ਹੋਇਆ, ਪ੍ਰਧਾਨ ਸਾਹਿਬ, ਸਾਰੇ ਹੀ ਪਿੰਡਾਂ ਦੇ ਵਿੱਚ ਬਹੁਤ ਗਰਮਜੋਸ਼ੀ ਦੇ ਨਾਲ ਸਾਰੇ ਭਰਾਵਾਂ ਨੇ, ਸਾਰੇ ਭੈਣਾਂ ਨੇ ਮੇਰਾ ਸਤਿਕਾਰ ਕੀਤਾ। ਇੱਕ ਗੱਲ ਦੀ ਤੁਹਾਨੂੰ ਵਧਾਈ ਹੈ ਕਿ ਜਿਹੜੀ ਬੜੀ ਦੇਰ ਦੀ ਤੁਹਾਡੀ ਸਾਰਿਆਂ ਦੀ ਇੱਛਾ ਸੀ ਕਿ Shiromani Akali Dal ਇੱਥੋਂ ਆਪ ਚੋਣ ਲੜੇ, ਆਪਣੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਚੋਣ ਲੜੇ, ਪ੍ਰਧਾਨ ਸਾਹਿਬ ਨੇ ਤੁਹਾਡੀ ਗੱਲ ਦੇ ਉੱਤੇ ਅਮਲ ਕਰਦਿਆਂ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਵੀ Shiromani Akali Dal ਦੇ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਮੈਨੂੰ ਖੜਾ ਕੀਤਾ। ਔਰ ਮੈਂ ਮਹਿਸੂਸ ਵੀ ਕੀਤਾ ਕਿ ਚਾਹੇ ਦੀਨਾਨਗਰ ਵਿਧਾਨ ਸਭਾ ਹਲਕਾ ਹੈ, ਚਾਹੇ ਭੋਆ ਵਿਧਾਨ ਸਭਾ ਹਲਕਾ, ਚਾਹੇ ਸੁਜਾਨਪੁਰ ਹੈ, ਚਾਹੇ ਪਠਾਨਕੋਟ ਹੈ, ਸਾਰੇ ਹੀ ਹਲਕਿਆਂ ਦੇ ਵਿੱਚ ਸਾਡੇ ਵਰਕਰਾਂ ਦੇ ਵਿੱਚ, ਆਗੂਆਂ ਦੇ ਵਿੱਚ ਬਹੁਤ ਵੱਡਾ ਚਾਅ ਵੀ ਹੈ। ਇਸ ਕਰਕੇ ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੁੱਖ ਤੌਰ ਦੇ ਉੱਤੇ ਤੇ ਤੁਹਾਨੂੰ ਪ੍ਰਧਾਨ ਸਾਹਿਬ ਅੱਜ ਸੰਬੋਧਨ ਕਰਨਗੇ, ਪਰ ਅੱਜ ਜਿੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ, ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਚੋਣ ਪ੍ਰਚਾਰ ਦੇ ਗਿਣਤੀ ਦੇ ਚਾਰ ਪੰਜ ਦਿਨ ਬਾਕੀ ਰਹਿ ਗਏ ਆ, ਇਸੇ ਤਰ੍ਹਾਂ ਹੀ ਜੋਸ਼ ਨਾਲ ਸਾਰਿਆਂ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਆਪੋ ਆਪਣੇ ਬੂਥ ਦੇ ਉੱਤੇ ਡਿਊਟੀ ਦੇਣੀ ਹੈ ਔਰ ਸਾਰੀ ਪਿੰਡ ਦੀ ਟੀਮ ਇਕੱਠੀ ਹੋ ਕੇ ਘਰ ਘਰ ਜਾ ਕੇ ਲੋਕਾਂ ਨੂੰ Shiromani Akali Dal ਦੇ ਹੱਕਾਂ ਵਾਸਤੇ ਸਾਰਿਆਂ ਨੂੰ ਮਾਨਸਿਕ ਤੌਰ ਦੇ ਉੱਤੇ ਤਿਆਰ ਕਰਨਾ।
ਜਿੱਥੇ ਤੁਸੀਂ ਇੰਨਾ ਚਾਅ ਕੀਤਾ, ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਪਹਿਲਾਂ ਜਿਸ ਤਰ੍ਹਾਂ ਰਾਣਾ ਜੀ ਨੇ ਜ਼ਿਕਰ ਕੀਤਾ, Badal ਸਾਹਿਬ ਨੇ ਬਹੁਤ ਇਹਨਾਂ ਇਲਾਕਿਆਂ ਦਾ ਖਿਆਲ ਰੱਖਿਆ, ਪਰ ਹੁਣ ਪ੍ਰਧਾਨ ਸਾਹਿਬ ਤੁਹਾਡੀ ਸਰਕਾਰ ਦੁਬਾਰਾ ਬਣ ਜਾਣੀ ਹੈ, ਇੱਥੇ ਪਾਰਲੀਮੈਂਟ ਦਾ ਮੈਂਬਰ ਵੀ ਤੁਹਾਡਾ ਬਣ ਜਾਣਾ, ਤੇ ਤੁਹਾਡੇ ਕੋਲੋਂ ਵੀ ਅਸੀਂ ਆਸਵੰਦ ਹਾਂ ਕਿ ਜਿਵੇਂ Badal ਸਾਹਿਬ ਨੇ ਇਹਨਾਂ ਇਲਾਕਿਆਂ ਦੇ ਨਾਲ ਆਪਣਾ ਪਿਆਰ ਰੱਖਿਆ, ਅਸੀਂ ਆਸ ਕਰਦੇ ਹਾਂ ਕਿ ਸਾਰੇ ਸਾਡੇ ਇਹਨਾਂ ਲੋੜਵੰਦ ਲੋਕਾਂ ਦੇ ਵਿੱਚ ਇਹਨਾਂ ਭਰਾਵਾਂ ਦੇ ਨਾਲ ਤੁਸੀਂ ਵੀ Badal ਸਾਹਿਬ ਵਾਲੀ ਸਾਂਝ ਜਿਹੜੀ ਹੈ ਉਹਨੂੰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਗੂੜ੍ਹਿਆ ਕਰੋ। ਦੂਜੀ ਗੱਲ ਹੈ ਕਿ ਜਿਹੜੇ ਉਮੀਦਵਾਰ ਸਾਡੇ ਖਿਲਾਫ ਖੜੇ ਆ, ਇੱਕ ਤਾਂ ਗੱਲ ਰਾਣਾ ਜੀ ਕਰਕੇ ਜਿਹੜੀ ਜ਼ਮੀਰ ਦੀ ਆਵਾਜ਼ ਸੁਣਨ ਵਾਲੀ ਗੱਲ ਹੈ, ਉਹ ਮੈਨੂੰ ਦੁਹਰਾਉਣ ਦੀ ਲੋੜ ਨਹੀਂ, ਆਪਾਂ ਪਿੰਡਾਂ ਦੇ ਵਿੱਚ ਵੀ ਕੀਤੀ ਹੈ ਕਿ ਇੱਕ ਜੂਨ ਨੂੰ ਆਪਾਂ ਉਸ ਚੀਜ਼ ਦਾ ਬਦਲਾ ਲੈਣਾ ਜਿਹੜਾ ਸਭ ਤੋਂ ਵੱਡਾ ਪਾਪ ਕਾਂਗਰਸ ਨੇ ਹਰਮੰਦਰ ਸਾਹਿਬ ਤੇ ਹਮਲਾ ਕਰਕੇ ਕੀਤਾ ਸੀ। ਔਰ ਰੰਧਾਵਾ ਸਾਹਿਬ ਦੇ ਪਿਤਾ ਜੀ ਨੇ ਬੱਸਾਂ ਭਰ ਭਰ ਕੇ ਦਿੱਲੀ ਲਿਜਾ ਕੇ ਸਵਾਗਤ ਕੀਤਾ ਸੀ। ਇੱਕ ਤਾਂ ਜ਼ਮੀਰ ਦੀ ਆਵਾਜ਼ ਦੇ ਆਧਾਰ ਤੇ ਉਹਦਾ ਬਦਲਾ ਲੈਣਾ, ਦੂਜਾ ਇੱਕ ਹੋਰ ਬਹੁਤ ਘਟੀਆ ਹਰਕਤ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ ਕੀਤੀ ਹੈ। ਮੈਂ ਸੁਣ ਕੇ ਹੈਰਾਨ ਸੀ, ਇੱਕ ਆਡੀਓ ਸੋਸ਼ਲ media ਦੇ ਵਿੱਚ ਚੱਲ ਰਹੀ ਹੈ ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਮਸੀਹ ਭਾਈਚਾਰੇ ਦੀਆਂ ਧੀਆਂ ਭੈਣਾਂ ਦੇ ਬਾਰੇ 'ਚ ਇੰਨੇ ਮਾੜੇ ਸ਼ਬਦ ਵਰਤੇ ਆ ਕਿ ਸਟੇਜ ਤੋਂ ਆਗਿਆ ਨਹੀਂ ਦਿੰਦਾ ਮੇਰਾ ਮਨ ਕਿ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਮੈਂ ਹੈਰਾਨ ਆ ਕਿ ਬੰਦਾ ਮਿਨਿਸਟਰ ਰਹਿ ਚੁੱਕਿਆ ਹੋਵੇ, ਏਡੇ ਵੱਡੇ ਅਹੁਦਿਆਂ ਤੇ ਰਹਿ ਚੁੱਕਿਆ ਹੋਵੇ, ਤੇ ਉਹ ਕ੍ਰਿਸਚੀਅਨ ਭਾਈਚਾਰੇ ਦੀਆਂ ਬੀਬੀਆਂ ਬਾਰੇ, ਭੈਣਾਂ ਬਾਰੇ, ਬੇਟੀਆਂ ਬਾਰੇ ਇੰਨੇ ਮਾੜੇ ਸ਼ਬਦ ਉਹ ਕਿਸੇ ਪੱਤਰਕਾਰ ਨਾਲ ਫੋਨ ਦੇ ਉੱਤੇ ਕਵੇ, ਤੇ ਇੱਥੋਂ ਇਨਸਾਨ ਦੀ ਅਸਲੀ ਮਾਨਸਿਕਤਾ ਜਿਹੜੀ ਹੈ ਉਹ ਪਤਾ ਲੱਗ ਜਾਂਦੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਗੱਲ ਇਕੱਲੀ ਮਸੀਹ ਭਾਈਚਾਰੇ ਦੀ ਨਹੀਂ ਹੈ, ਸਾਡੇ ਵਾਸਤੇ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਇਸ ਕਰਕੇ ਇੱਕ ਤਰੀਕ ਨੂੰ ਇਹੋ ਜਿਹੇ ਇਨਸਾਨ ਜਿਨ੍ਹਾਂ ਦੀ ਇੰਨੀ ਹਲਕੀ ਸੋਚ ਹੈ, ਧੀਆਂ ਭੈਣਾਂ ਬਾਰੇ ਇਦਾਂ ਦੀਆਂ ਗੱਲਾਂ ਕਰ ਸਕਦੇ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਬਕ ਸਿਖਾਉਣਾ। ਸਾਰਿਆਂ ਨੇ ਇੱਕ ਤਰੀਕ ਨੂੰ ਇਹਦੇ ਖਿਲਾਫ ਵੋਟ ਕਰਕੇ ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਹਰਾ ਕੇ ਫਿਰ ਦੱਸਣਾ ਕਿ ਸੱਤਾ ਦੇ ਹੰਕਾਰ ਦੇ ਵਿੱਚ ਜਿਹੜੀਆਂ ਤੂੰ ਗੱਲਾਂ ਕਰਦਾ ਸੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਲੋਕ ਇਹ ਗੱਲਾਂ ਸਵੀਕਾਰ ਨਹੀਂ ਕਰਦੇ।
ਇਸੇ ਤਰ੍ਹਾਂ ਹੀ ਦੂਜਾ ਉਮੀਦਵਾਰ ਹੈ ਆਮ ਆਦਮੀ ਪਾਰਟੀ ਦਾ, ਉਹਨੇ ਵੀ ਬਹੁਤ ਘਟੀਆ ਹਰਕਤ ਕੀਤੀ। Election ਕਮਿਸ਼ਨ ਵੱਲੋਂ ਵੀ ਮਨਾਹੀ ਹੁੰਦੀ ਹੈ ਕਿ ਕਿਸੇ ਧਰਮ ਦੀ, ਧਾਰਮਿਕ ਸਥਾਨ ਦੀ, ਕਿਸੇ ਗੁਰੂ ਦੀ, ਕਿਸੇ ਪੈਗੰਬਰ ਦੀ ਫੋਟੋ ਦੀ ਵਰਤੋਂ ਨਹੀਂ ਕਰਨੀ, ਪਰ ਉਹਨੇ ਇੱਕ ਕੈਲੰਡਰ ਬਣਾ ਕੇ ਪ੍ਰਭੂ ਯਿਸੂ ਦੀ ਫੋਟੋ ਲਾ ਕੇ ਤੇ ਉਹਦੇ ਨਾਲ ਜਿੰਨੇ ਭ੍ਰਿਸ਼ਟਾਚਾਰੀ ਨੇਤਾ ਆਮ ਆਦਮੀ ਪਾਰਟੀ ਦੇ, ਅਰਵਿੰਦ ਕੇਜਰੀਵਾਲ ਵੀ, ਉਹਦੇ ਨਾਲ ਜਿਹੜਾ Bhagwant Mann ਵੀ ਤੇ ਸ਼ੈਰੀ ਕਲਸੀ ਵੀ, ਉਹਨਾਂ ਦੀ ਫੋਟੋ ਲਾ ਕੇ ਕੈਲੰਡਰ ਵੰਡਿਆ। ਇਹ ਵੀ ਮੈਂ ਸਮਝਦਾ ਕਿ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਬਹੁਤ ਬੁਰੀ ਤਰ੍ਹਾਂ ਆਹਤ ਹੋਈਆਂ। ਅਸੀਂ Election ਕਮਿਸ਼ਨ ਤੋਂ ਵੀ ਮੰਗ ਕੀਤੀ ਹੈ ਕਿ ਇਹਦੀ ਕੈਂਡੀਡੇਚਰ ਜਿਹੜੀ ਹੈ ਡਿਸਕੁਆਲੀਫਾਈ ਕੀਤੀ ਜਾਵੇ, ਕਿਉਂਕਿ ਇਹ ਬਹੁਤ ਵੱਡਾ ਅਪਰਾਧ ਹੈ। ਇਸ ਲਈ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਤੁਹਾਡੇ ਮਨ ਦੇ ਵਿੱਚ ਇਹ ਤਾਂ ਤੁਸੀਂ ਫੈਸਲਾ ਕਰ ਲਿਆ ਕਿ ਐਤਕੀ ਇਥੋਂ Shiromani Akali Dal ਨੂੰ ਜਿਤਾਉਣਾ, ਪਰ ਇਹਦੇ ਵਿੱਚ ਹੁਣ ਕੋਈ ਕਸਰ ਨਾ ਰਹਿ ਜਾਵੇ। ਅਸਲੀ ਜਿਹੜਾ ਸਮਰਥਨ ਤੁਸੀਂ ਪ੍ਰਧਾਨ ਸਾਹਿਬ ਦੀ ਸੋਚ ਨੂੰ, ਜਿਹੜਾ ਉਹਨਾਂ ਨੇ ਵੱਖਰੇ ਚੋਣ ਲੜਨ ਦਾ ਫੈਸਲਾ ਲਿਆ Punjab ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ, ਸਿੱਖ ਪੰਥ ਦੇ ਮਸਲੇ ਹੱਲ ਕਰਾਉਣ ਵਾਸਤੇ, ਅਸਲੀ ਉਹਦਾ ਸਤਿਕਾਰ ਤੁਸੀਂ ਕਰਨਾ ਇੱਕ ਤਰੀਕ ਨੂੰ ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ ਤੇ ਪਾ ਕੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇੱਕ ਬੇਨਤੀ ਕਰਦਾ, ਮੈਂ ਜੈਕਾਰਾ ਲਾਵਾਂਗਾ, ਦੋਨੇ ਹੱਥ ਖੜੇ ਕਰਕੇ ਸਾਰਿਆਂ ਨੇ ਪ੍ਰਧਾਨ ਸਾਹਿਬ ਨੂੰ ਆਸ਼ਵਾਸਨ ਦਿਵਾਉਣਾ ਕਿ ਜਿਵੇਂ ਤੁਸੀਂ ਬਾਕੀ Punjab ਦੇ ਵਿੱਚ ਦੇਖਦੇ ਆਏ ਹੋ ਕਿ ਲੋਕ Shiromani Akali Dal ਦੇ ਨਾਲ ਹੈ, ਭੋਆ ਹਲਕੇ ਦੇ ਲੋਕ ਵੀ ਡਟ ਕੇ Akalidal ਦੇ ਨਾਲ ਹੈ। ਜੈਕਾਰੇ ਦਾ ਸਾਰੇ ਦੋਵੇਂ ਹੱਥ ਖੜੇ ਕਰਕੇ ਜਵਾਬ ਦਿਓ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਦਿਲਾਂ ਦੀ ਧੜਕਣ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਪਰ ਸਭ ਤੋਂ ਪਹਿਲਾਂ ਅਸੀਂ ਇੱਕ ਜੈਕਾਰਾ ਲਾ ਕੇ ਉਹਨਾਂ ਦਾ ਸਵਾਗਤ ਕਰਾਂਗੇ। ਬੋਲੇ ਨਿਹਾਲ। Shiromani Akali Dal, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਡਾਕਟਰ ਦਲਜੀਤ ਸਿੰਘ ਜੀ ਚੀਮਾ, Shiromani Akali Dal, Shiromani Akali Dal, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਹੁਣ ਤੁਹਾਡੀ ਰੂਬਰੂ ਹੋ ਰਹੇ ਹਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਾਰੇ ਪਿੱਛੇ ਆ ਜਾਓ, ਸਾਰੇ।
ਹਲਕਾ ਪੋਹਾ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਦਿਨ ਰਹਿ ਗਏ ਜਦੋਂ ਪ੍ਰਚਾਰ ਬੰਦ ਹੋਊ। ਇਸ Election ਵਿੱਚ ਇੱਕ ਪਾਸੇ ਪੰਜਾਬੀਆਂ ਦੀ ਪਾਰਟੀ Akalidal ਹੈ, ਜੋ ਖਾਲਸਾ ਪੰਥ ਦੀ ਫੌਜ ਹੈ, ਕਿਸਾਨੀ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ। ਦੂਜੇ ਪਾਸੇ ਸਾਰੀਆਂ ਹੀ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਐ, ਸੇਵਾ ਕਰਨ ਵਾਸਤੇ ਨਹੀਂ। ਤੁਸੀਂ ਦੇਖਿਆ ਹੀ ਹੈ, ਜਦੋਂ ਵੀ ਕਾਂਗਰਸ ਜਿਹੜੀ ਦਿੱਲੀ ਵਾਲੀ ਪਾਰਟੀ ਦਾ ਸਰਕਾਰ ਆਉਂਦੀ ਹੈ, Punjab 'ਚ ਕੁਝ ਨਹੀਂ ਹੁੰਦਾ। ਹੁਣ ਆਹ ਝਾੜੂ ਵਾਲੇ ਆ ਗਏ ਐ, ਇਹਨਾਂ ਤਾਂ ਜਮਾਂ ਹੀ ਬੇੜਾ ਗਰਕ ਕਰ ਦਿੱਤਾ। ਆ ਜਦੋਂ Akalidal ਦੀ ਸਰਕਾਰ ਆਉਂਦੀ ਹੈ, ਉਦੋਂ ਹੀ ਐਂ ਲੱਗਦਾ ਕਿ ਆਪਣੀ ਸਰਕਾਰ ਹੈ, ਪਿੰਡ ਵਾਲਿਆਂ ਦੀ ਸਰਕਾਰ ਹੈ, ਕਿਸਾਨਾਂ ਦੀ ਸਰਕਾਰ ਹੈ, ਗਰੀਬ ਜਨਤਾ ਦੀ ਸਰਕਾਰ ਹੈ। ਆ ਜਿੰਨੀਆਂ ਸਹੂਲਤਾਂ ਕਿਸਾਨੀ ਨੂੰ ਦਿੱਤੀਆਂ, ਬਾਪੂ Badal ਨੇ ਦਿੱਤੀਆਂ ਸੀ। ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ, ਭਾਵੇਂ ਮੁਫਤ ਬਿਜਲੀ, ਭਾਵੇਂ ਦਾਣਾ ਮੰਡੀਆਂ, ਭਾਵੇਂ ਟਰੈਕਟਰਾਂ ਦੇ ਟੈਕਸ ਮਾਫ ਕੀਤਾ, ਭਾਵੇਂ ਖਾਲੇ ਕਸੀਆਂ, ਸਾਰਾ ਕੁਝ ਹੀ Akali ਸਰਕਾਰ ਨੇ ਬਣਾਇਆ। ਆ ਜਿੰਨੇ ਵੱਡੇ ਡੈਮ ਹੈ, ਥੀਨ ਡੈਮ ਤੋਂ ਲੈ ਕੇ ਸ਼ਾਹਪੁਰ ਕੰਡੀ ਡੈਮ, ਜਿੰਨੇ ਥਰਮਲ ਪਲਾਂਟ ਹੈ, ਉਹ Badal ਸਾਹਿਬ ਨੇ। ਜੇ ਉਹ ਨਾ ਬਣਾਉਂਦੇ ਤੇ ਬਿਜਲੀ ਨਹੀਂ ਹੋਣੀ ਸੀ। ਇੱਕ ਵੀ ਚੀਜ਼ ਕਾਂਗਰਸ ਦੀ ਨਹੀਂ ਹੈ। ਗਰੀਬ ਮੇਰੇ ਪਰਿਵਾਰ ਬੈਠੇ ਹੈ, ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਨੂੰ ਮੁਫਤ ਪੜਾਉਣਾ, ਸਕਾਲਰਸ਼ਿਪ, ਸਾਰੀਆਂ ਹੀ ਚੀਜ਼ਾਂ ਹੀ Akalidal ਦੀ ਸਰਕਾਰ ਨੇ। ਆ ਤਾਂ ਜਿਹੜੇ ਆਉਂਦੇ ਆ, ਕੋਈ ਮੰਤਰੀ ਬਣਨ ਵਾਸਤੇ ਆਉਂਦਾ, ਕੋਈ ਮੁੱਖ ਮੰਤਰੀ ਬਣਨ ਵਾਸਤੇ ਆਉਂਦਾ, ਕੋਈ ਐਮਐਲਏ ਬਣਨ ਵਾਸਤੇ ਆਉਂਦਾ, ਪਰ ਜਨਤਾ ਨਾਲ ਹੀ ਉਹਨਾਂ ਦਾ ਲਗਾਅ। ਸਹੀ ਮਾਇਨੇ ਤੇ ਜੇ ਕੋਈ ਮੁੱਖ ਮੰਤਰੀ ਰਿਹਾ Punjab ਦਾ, Badal ਸਾਹਿਬ ਸੀ। ਮੈਨੂੰ ਲੱਗਦਾ ਕੋਈ Punjab ਦਾ ਪਿੰਡ ਨਹੀਂ, ਸ਼ਹਿਰ ਨਹੀਂ ਜਿੱਥੇ ਉਹ ਆਪ ਨਾ ਗਏ ਹੋਣ। ਬਹੁਤ ਇੱਥੇ ਬਜ਼ੁਰਗ ਮੈਨੂੰ ਦੱਸ ਰਹੇ ਸੀ ਜਿਨ੍ਹਾਂ ਨੇ Badal ਸਾਹਿਬ ਨਾਲ ਜੇਲ੍ਹਾਂ ਕੱਟੀਆਂ।
ਬਹੁਤ ਤੁਹਾਡੇ ਘਰ ਹੋਣੇ ਆ ਜਿੱਥੇ badal ਸਾਹਿਬ ਦੀ ਆਪਣੀ ਫੋਟੋ ਹੋਣੀ ਹੈ। ਤੁਹਾਡੇ ਤੇ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਨਾਲ ਬਹਿੰਦੇ ਸੀ। ਆ ਜਿਹੜਾ ਇਲਾਕਾ ਜਮਾ ਬਾਰਡਰ ਹੈ, punjab ਦਾ ਵੀ ਬਾਰਡਰ ਹੈ ਤੇ ਦੇਸ਼ ਦਾ ਵੀ ਬਾਰਡਰ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਹੁਣ Akalidal ਇੱਥੋਂ ਲੜਿਆ ਕਰੂਗਾ, ਸਾਡਾ ਕਿਤੇ ਸਮਝੌਤਾ ਬੀਜੇਪੀ ਨਾਲ ਕਿਤੇ ਵੀ ਨਹੀਂ ਹੋਣਾ। ਰਵੀ ਮੋਹਨ ਜੀ ਨੂੰ ਡਿਊਟੀ ਲਾਈ ਹੈ ਤੁਹਾਡਾ ਸੇਵਾ ਕਰਨ ਦੀ, ਮਹੀਨਾ ਹੀ ਹੋਇਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਪੂਰੀ ਮਿਹਨਤ ਕਰਨ, ਸਾਰਿਆਂ ਨੂੰ ਇਕੱਠੇ ਕਰਨ। ਤੇ ਵੱਡੀ ਗੱਲ ਹੈ, ਤੁਹਾਨੂੰ ਬਹੁਤ ਵਧੀਆ ਵਕੀਲ ਮਿਲ ਗਿਆ ਚੀਮਾ ਸਾਹਿਬ, ਡਾਕਟਰ ਚੀਮਾ ਜੀ ਹਰਗੋਬਿੰਦਪੁਰ ਹਲਕੇ ਦੇ ਰਹਿਣ ਵਾਲੇ ਆ। ਉਹ ਥੋੜੇ ਸਾਲਾਂ ਵਾਸਤੇ ਡੈਪੂਟੇਸ਼ਨ 'ਚ ਗਏ ਸੀ ਉੱਥੇ ਅਨੰਦਪੁਰ ਸਾਹਿਬ, ਹੁਣ ਵਾਪਸ ਤੁਹਾਡੇ ਕੋਲੇ ਪੱਕੇ ਆ ਗਏ ਆ। ਦੇਖੋ, ਡਾਕਟਰ ਚੀਮਾ ਦਾ ਬਹੁਤ ਵੱਡਾ ਫਾਇਦਾ ਤੁਹਾਨੂੰ ਹੋਣਾ, ਕਿਉਂਕਿ ਸਾਡੇ ਨਾਲ ਇਹਨਾਂ ਦਾ ਪਰਿਵਾਰ ਵਾਂਗੂ ਰਿਸ਼ਤਾ ਹੈ। ਵੱਡੇ badal ਸਾਹਿਬ ਦੇ ਨਾਲ ਹੀ ਰਹੇ ਹੈ, ਸਾਰੀ ਪਾਰਟੀ ਦੀ ਕਮਾਂਡ ਇਹਨਾਂ ਕੋਲ ਰਹੀ ਹੈ। ਹੁਣ ਇਹ ਜਿਹਾ ਚੰਗਾ ਵਕੀਲ ਮਿਲ ਜਾਂਦਾ ਤੇ ਉੱਤੇ ਸਰਕਾਰ ਆ ਜਾਂਦੀ ਹੈ। ਤੁਹਾਡੇ ਤੋਂ ਬਹੁਤ ਮਸਲੇ ਇੱਥੇ, ਉਹ ਜਿਹੜਾ ਦਰਿਆਓਂ ਪਾਰ ਹੈ, ਸੜਕਾਂ ਦੀ ਲੋੜ ਹੈ, ਪੁਲਾਂ ਦੀ ਲੋੜ ਹੈ। ਇੱਥੇ ਸਾਰਾ ਗੰਨੇ ਦਾ ਇਲਾਕਾ ਹੈ, ਇੱਥੇ ਇੱਕ ਦੋ ਸ਼ੂਗਰ ਮਿਲ ਲੱਗ ਜਾਣ ਬਹੁਤ ਵੱਡਾ ਫਾਇਦਾ ਹੋਣਾ ਹੈ। ਤੇ ਨਾਲੇ ਥੀਨ ਡੈਮ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਅਸੀਂ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਹਾਂ। ਮੇਰੇ ਮਨ ਸੀ, ਮੈਂ ਸ਼ੁਰੂ ਵੀ ਕਰਤਾ ਸੀ, ਪਰ ਸਰਕਾਰ ਬਦਲ ਗਈ ਤੇ ਸਾਰੇ ਕੰਮ ਰੁਕ ਗਏ। ਮੈਨੂੰ ਦੁੱਖ ਹੁੰਦਾ ਜੋ ਦੇਖੇ ਕਿ ਜਿਹੜੇ ਕੰਮ ਆਪਾਂ ਕੀਤੇ ਸੀ ਸਾਰੇ ਹੀ ਰੁਕੇ ਪਏ ਆ ਜਾਂ ਬੰਦ ਹੋ ਗਏ। ਮੈਂ ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਬੰਦ ਕਰ ਦਿੱਤਾ। ਅਸੀਂ ਮੁੰਡਿਆਂ ਨੂੰ ਜਿਮ ਖੇਡਾਂ ਦੇ ਸਮਾਨ ਦਿੰਦੇ ਸੀ, ਉਹ ਹੀ ਨਹੀਂ ਦਿੰਦੇ ਹੁਣ। ਹੁਣ ਤਾਂ ਕੁਝ ਨਹੀਂ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ, ਉਹਨੂੰ ਨਾ ਬੋਲਣ ਦੀ ਅਕਲ ਹੈ, ਨਾ ਕੰਮ ਕਰਨ ਦੀ ਅਕਲ ਹੈ। ਉਹ ਤਾਂ ਕੱਲਾ ਫੀਲਿੰਗ ਲੈਂਦਾ ਰਹਿੰਦਾ ਕਿ ਮੈਂ ਚੀਫ ਮਿਨਿਸਟਰ ਹਾਂ। ਤੁਸੀਂ ਦੇਖਿਆ ਹੀ ਹੋਣਾ ਪਰਸੋਂ ਚਾਰ ਪੰਜ ਦਿਨ ਬਠਿੰਡੇ ਕੀ ਕੀਤਾ। ਇੱਕ ਤਾਂ ਸ਼ਾਮ ਨੂੰ ਇੰਨੀ ਪੀ ਲੈਂਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਉਹਦਾ ਦਿਮਾਗ ਕਿੱਧਰ ਜਾਂਦਾ ਹੈ। ਉਹ ਰੋਡ ਸ਼ੋਅ ਸੀ ਬਠਿੰਡੇ, ਉਹਨੂੰ ਚੜ ਗਈ ਜ਼ਿਆਦਾ, ਗੱਡੀ ਤੇ ਚੜ ਗਿਆ, ਉਹ ਨਸ਼ਾ ਇੰਨਾ ਹੋ ਗਿਆ, ਉਹਨੇ ਬੋਤਲ ਉਹਨੇ ਪਾਣੀ ਦੀ ਬੋਤਲ ਮੰਗਾਈ, ਥੋੜਾ ਦੋ ਤਿੰਨ ਘੁੱਟਾਂ ਲੈ ਕੇ ਸਾਰਾ ਆਪਣੇ ਪੱਗ ਦੀ ਡੋਲਤੀ ਸਾਰਾ। ਆ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਤਿੰਨ ਸਾਲ ਹੋ ਗਏ ਝਾੜੂ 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 ਕਰਕੇ Punjab ਦੀ ਜਨਤਾ ਨੂੰ ਗੁੰਮਰਾਹ ਕਰਕੇ ਨਾਂ ਰੱਖ ਲਿਆ ਆਮ ਆਦਮੀ ਹੈ, ਸਾਰੇ ਠੱਗ ਇੱਥੇ। ਹੁਣ ਆਹ ਕਟਾ- ਕਟਾਰੂ ਚੱਕ ਜਾ ਕੋਈ ਬੰਦਾ ਹੈ ਜੋ ਉਹਦੀਆਂ ਕਰਤੂਤਾਂ ਹੈ। ਮਤਲਬ ਵੀਡੀਓ ਤਾਂ ਦੇਖੀਆਂ ਹੋਣੀਆਂ ਸਾਰਿਆਂ ਨੇ। ਇਹ ਕੱਲੀ ਇਹ ਨਹੀਂ, ਪੰਜ ਛੇਆਂ ਦੀਆਂ ਇਹਨਾਂ ਦੀਆਂ। Bhagwant Mann ਦੀ ਇਹੀ ਕਰਤੂਤਾਂ ਹੈ। ਇੱਕ ਕੰਮ ਕੀਤਾ ਇਹਨਾਂ ਨੇ, ਸਾਰਿਆਂ ਨੇ ਨਵੇਂ ਵਿਆਹ ਕਰਾ ਲਏ। Bhagwant Mann ਦਾ ਦੂਜਾ ਕੰਮ ਦੂਜਾ ਹੋ ਗਿਆ, ਦੂਜਿਆਂ ਦੇ ਨਵੇਂ ਹੋ ਗਏ ਆ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, Punjab ਨੂੰ ਬਚਾ ਲਓ। Punjab ਨੂੰ ਕੱਲਾ ਤੁਹਾਡੀ ਪਾਰਟੀ, ਖੇਤਰੀ ਪਾਰਟੀ ਬਚਾ ਸਕਦੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਖਾਲਸਾ ਜੀ ਤੁਹਾਡੀ ਫੌਜ ਹੈ, ਤੁਸੀਂ ਕਮਜ਼ੋਰ ਕਰਤੀ ਆਪਣੀ ਫੌਜ। ਇਹਨਾਂ ਦੇ ਗੱਲਾਂ, ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ ਚ ਆ ਕੇ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਆਪਣੇ ਗੁਰੂ ਘਰ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ, Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾ ਕੇ ਹਰਿਆਣੇ 'ਚ ਕਬਜ਼ਾ ਕਰ ਲਿਆ। ਹੁਣ ਤੁਹਾਡੇ Punjab 'ਚ ਆਉਣ ਲੱਗੇ ਐ। ਫਿਰ ਜਾਗੋਗੇ ਕਦੋਂ? ਕਦੋਂ ਉੱਠੋਗੇ? ਜਦੋਂ ਪਾਣੀ ਉੱਤੋਂ ਹੀ ਟੱਪ ਜਾਊਗਾ। Akalidal ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਖੜੀ ਕੀਤੀ ਹੈ ਪਾਰਟੀ। ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਜਾ ਕੇ ਆਪਣੀ ਕੌਮ ਖਾਤਰ, ਕਿਸਾਨੀ ਖਾਤਰ, ਗਰੀਬ ਖਾਤਰ, ਦੇਸ਼ ਖਾਤਰ ਸਭ ਤੋਂ ਵੱਧ ਕੁਰਬਾਨੀਆਂ, ਦੇਸ਼ ਦੀ ਆਜ਼ਾਦੀ ਵਿੱਚ ਵੀ ਸਭ ਤੋਂ ਵੱਧ ਕੁਰਬਾਨੀਆਂ Akalidal ਦੇ ਵਰਕਰਾਂ ਨੇ ਤੇ ਲੀਡਰਾਂ ਨੇ ਦਿੱਤੀਆਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਸਮਾਂ ਘੱਟ ਹੈ, ਆ ਭੋਆ ਹਲਕਾ ਹੈ। ਦੇਖੋ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇੱਥੇ ਆ ਕੇ ਮੈਂ ਦੇਖਿਆ ਕਿ ਬਹੁਤ ਵੱਡੇ ਪੱਧਰ ਤੇ ਤੁਸੀਂ ਇਕੱਠ ਕੀਤਾ ਹੈ। ਹੁਣ ਆਹ ਲੜਾਈ ਜਿਵੇਂ ਹੁੰਦਾ ਨਾ ਆਪਣੇ ਕੇ ਸਵਾ ਲੱਖ ਸੇ ਇੱਕ ਲੜਾਊ, ਤੁਸੀਂ ਸਾਰੇ ਹੀ ਸਵਾ ਸਵਾ ਲੱਖ ਵਰਗੇ ਹੋ। ਬਸ ਆ ਸੱਤ ਅੱਠ ਦਿਨ ਫੈਲ ਜਾਓ ਤੁਸੀਂ, ਮੈਨੂੰ ਘੱਟ ਤੋਂ ਘੱਟ ਐ ਬਰਾਬਰ ਦੀ ਟੱਕਰ ਕਰਾ ਦਿਓ। ਪਹਿਲੀ ਵਾਰ ਲੜ ਰਿਹਾ, ਮੈਂ ਦੱਸ ਰਿਹਾ ਸੀ ਚੀਮਾ ਸਾਹਿਬ ਨੂੰ, ਮੈਂ ਕਿ ਅਗਲੀ ਵਾਰ ਦੇਖੋ Akalidal ਦੇ ਇੱਥੋਂ ਐਮਐਲਏ ਬਣੂਗਾ ਜਦੋਂ ਅਗਲੇ ਦੋ ਮਹੀਨਾ।
ਨਾਲੇ Akalidal ਦਾ ਐਮਐਲਏ ਬਣੂਗਾ, ਨਾਲੇ ਐਮਐਲਏ ਬਣੂਗਾ, ਨਾਲੇ ਤੁਸੀਂ ਦੇਖੋਗੇ ਸਹੀ ਮਾਇਨੇ ਤੇ ਸਰਕਾਰ ਦਾ ਆਨੰਦ ਉਦੋਂ ਲਓਗੇ। ਬੀਜੇਪੀ ਵਾਲੇ ਤਾਂ ਜਾਣ ਕੇ ਤੁਹਾਨੂੰ ਪਤਾ ਦਬਾ ਕੇ ਰੱਖਦੇ ਸੀ, ਹੁਣ ਸਹੀ ਮਾਇਨੇ ਤੇ ਤੁਹਾਡਾ ਰਾਜ ਆਊਗਾ, ਤੁਹਾਡੇ ਇਲਾਕੇ ਦਾ ਰਾਜ ਆਊਗਾ। ਸੋ ਆਓ ਇਕੱਠੇ ਹੋ ਕੇ ਚੀਮਾ ਸਾਹਿਬ ਨੂੰ ਜਿਤਾਈਏ ਤੇ Punjab ਦੇ ਤੇਰਾਂ ਕੇ ਤੇਰਾਂ ਸੀਟਾਂ ਜਿੱਤਾਂਗੇ। ਜਿਆਦਾ ਮਾਹੌਲ ਹੈ, ਪਰ ਇਕੱਠੇ ਹੋਣ ਦੀ ਲੋੜ ਹੈ। ਇੱਕ ਝੰਡੇ ਥੱਲੇ, Punjab ਦੇ ਝੰਡੇ ਥੱਲੇ, ਕਿਸਾਨੀ ਦੇ ਝੰਡੇ ਥੱਲੇ, ਗਰੀਬ ਦੇ ਝੰਡੇ ਥੱਲੇ ਜਿਹੜੀ ਤੁਹਾਡੀ Akalidal ਪਾਰਟੀ ਹੈ, ਇਕੱਠੇ ਹੋ ਕੇ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ Punjab ਚੋਂ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨਮਾਨਿਤ ਕਰਨਾ।